ਲੁੱਟ ਖੋਹ 'ਚ ਸ਼ਾਮਲ Jalandhar ਪੁਲਿਸ ਨੇ ਚਾਰ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਹਾਲ ਹੀ ਵਿੱਚ ਹੋਏ Jalandhar ਪੁਲਿਸ ਨੇ ਇਸ ਹਫ਼ਤੇ ਵਿੱਚ ਸ਼ੁਰੂ ਵਿੱਚ ਵਾਪਰੀ ਇੱਕ ਲੁੱਟ ਖੋਹ ਦੀ ਘਟਨਾ ਵਿੱਚ ਸ਼ਾਮਲ ਚਾਰ ਵਿਅਕਤੀਆਂ ਨੂੰ ਨਕਦੀ ਅਤੇ ਅਪਰਾਧ ਵਿੱਚ ਵਰਤੇ ਗਏ ਵਾਹਨ ਸਮੇਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ Jalandhar ਪੁਲਿਸ ਨੇ ਦੱਸਿਆ ਕਿ ਇਹ ਘਟਨਾ 30 ਮਾਰਚ 2025 ਨੂੰ ਵਾਪਰੀ ਸੀ। Jalandhar ਦੇ ਕਾਲੀਆ ਕਲੋਨੀ ਦੇ ਵਸਨੀਕ ਸ਼ੰਕਰ ਭਗਤ ਦੀ ਸ਼ਿਕਾਇਤ ਦੇ ਆਧਾਰ ਤੇ FIR ਦਰਜ ਕੀਤੀ ਗਈ ਸੀ। ਸ਼ਿਕਾਇਤਕਰਤਾ ਨੇ ਬਿਆਨ ਦਿੰਦੇ ਹੋਏ ਪੁਲਿਸ ਨੂੰ ਦੱਸਿਆ ਕਿ ਸ਼ਿਕਾਇਤਕਰਤਾ ਸ਼ੰਕਰ ਭਗਤ ਅਤੇ ਉਸ ਦਾ ਪੁੱਤਰ ਗੌਤਮ ਕੁਮਾਰ ਘਰ ਵਾਪਸ ਜਾ ਰਹੇ ਸਨ। ਭਾਰਤ ਪੈਟਰੋਲ ਪੰਪ ਦੇ ਨੇੜੇ ਪੰਜ ਸ਼ੱਕੀ ਵਿਅਕਤੀਆਂ ਨੇ ਉਹਨਾਂ ਨੂੰ ਰੋਕ ਲਿਆ ਅਤੇ ਡਰਾ ਧਮਕਾ ਕੇ ਉਹਨਾਂ ਪਾਸੋਂ ਨਕਦੀ ਅਤੇ ਮੋਬਾਈਲ ਫੋਨ ਖੋਹ ਲਏ ਤੇ ਮੌਕੇ ਤੇ ਫਰਾਰ ਹੋ ਗਏ। ਤੇਜ਼ੀ ਨਾਲ ਕਾਰਵਾਈ ਕਰਦਿਆਂ Jalandhar ਪੁਲਿਸ ਨੇ 10 ਅਪ੍ਰੈਲ ਨੂੰ ਪੰਜ ਸ਼ੱਕੀ ਵਿਅਕਤੀਆਂ ਵਿੱਚੋਂ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਦੀ ਪਹਿਚਾਣ ਰਾਹੁਲ ਪੁੱਤਰ ਪ੍ਰਵੇਸ਼ ਕੁਮਾਰ ਵਾਸੀ ਗੁਲਾਬ ਦੇਵੀ ਰੋਡ Jalandhar, ਚੇਤਨ ਪੁੱਤਰ ਵਿਕਾਸ ਕੁਮਾਰ ਵਾਸੀ ਵਾਲਮੀਕੀ ਮੁਹੱਲਾ ਗੜਾ Jalandhar, ਇੰਦਰਜੀਤ ਸਿੰਘ ਪੁੱਤਰ ਤਰਸੇਮ ਸਿੰਘ ਨਿਊ ਰਤਨ ਨਗਰ Jalandhar ਅਤੇ ਵੰਸ਼ ਭਾਰਦਵਾਜ ਪੁੱਤਰ ਰਕੇਸ਼ ਕੁਮਾਰ ਨਿਊ ਨਗਰ ਰਤਨ ਨਗਰ Jalandhar ਵਜੋਂ ਹੋਈ ਹੈ। ਪੰਜਵੇਂ ਵਿਅਕਤੀ ਦੀ ਪੁਲਿਸ ਭਾਲ ਕਰ ਰਹੀ ਹੈ, ਜੋ ਕਿ ਅਜੇ ਫਰਾਰ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਖੋਹੀ ਹੋਈ ਨਕਦੀ ਅਤੇ ਸਪਲੈਂਡਰ ਮੋਟਰਸਾਈਕਲ, ਇੱਕ ਚਿੱਟਾ ਐਕਟਿਵਾ ਸਕੂਟਰ ਜੋ ਕਿ ਬਿਨਾਂ ਦਸਤਾਵੇਜ਼ ਦੇ ਬਰਾਮਦ ਕਰ ਲਿਆ। ਥਾਣਾ ਡਿਵੀਜ਼ਨ ਨੰਬਰ 1 ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਨਤਕ ਸੁਰੱਖਿਆ ਪ੍ਰਤੀ ਆਪਣੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ Jalandhar ਪੁਲਿਸ ਕਮਿਸ਼ਨਰ ਨੇ ਕਿਹਾ ਹੈ ਕਿ ਕਾਨੂੰਨੀ ਵਿਵਸਥਾ ਬਣਾਈ ਰੱਖਣ ਲਈ Jalandhar ਪੁਲਿਸ ਵਚਨਬੱਧ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਿਲ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। Bureau report, Jalandhar Breeze TV.
Under the guidance of Honourable CP Jalandhar, CP Jalandhar police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਪੁਲਿਸ ਸਟੇਸ਼ਨ ਡਿਵੀਜ਼ਨ 1 ਨੇ ਇੱਕ ਸਨੈਚਿੰਗ ਦੇ ਕੇਸ ਨੂੰ ਸੁਲਝਾਇਆ ਹੈ, ਜਿਹਦੇ ਵਿੱਚ ਕਿ ਮੁਕੱਦਮਾ 44 ਡੇਟਡ 8/4/2025 ਨੂੰ ਦਰਜ ਕਰਦੇ ਹੋਏ ਅੰਡਰ ਸੈਕਸ਼ਨ 3032 ਤੇ 35 BNS ਦੇ ਵਿੱਚ ਰਜਿਸਟਰ ਕੀਤਾ ਹੈ। ਹਾਲ ਹੀ ਦੀ ਘੜੀ ਦੇ ਵਿੱਚ ਸਨੈਚਿੰਗ ਦਾ ਇਨਸੀਡੈਂਟ ਸਾਹਮਣੇ ਆਇਆ ਸੀ, ਉਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਹੈ, ਜਿਨ੍ਹਾਂ ਦਾ ਨਾਮ ਹੈ ਰਾਹੁਲ ਪੁੱਤਰ ਪ੍ਰਵੇਸ਼ ਕੁਮਾਰ, ਚੇਤਨ ਪੁੱਤਰ ਵਿਕਾਸ ਕੁਮਾਰ, ਇੰਦਰਜੀਤ ਸਿੰਘ ਪੁੱਤਰ ਤਰਸੇਮ ਸਿੰਘ ਤੇ ਇੱਕ ਜੁਵੇਨਾਈਲ, ਜਿਹਦਾ ਕਿ ਨੇਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਇਹਨਾਂ ਤੋਂ ਬਰਾਮਦਗੀ ਦੇ ਵਿੱਚ 2200 ਕੈਸ਼ ਮਿਲਿਆ ਹੈ ਤੇ ਇੱਕ ਬਾਈਕ ਸਪਲੈਂਡਰ ਬਲੈਕ ਕਲਰ ਦਾ ਤੇ ਐਕਟਿਵਾ ਵਾਈਟ ਕਲਰ ਦੀ ਵੀ ਬਰਾਮਦ ਹੋਈ ਹੈ, ਜਿਹੜੀ ਕਿ ਇਹਨਾਂ ਨੇ ਸਨੈਚਿੰਗ ਦੇ ਵਿੱਚ ਅੰਜਾਮ ਦੇ ਵਿੱਚ ਲੈ ਕੇ ਆਏ ਸੀਗੇ। ਤੇ ਇਹਦਾ ਨੰਬਰ ਹੈਗਾ ਬਾਈਕ ਦਾ PB08FH4584 ਤੇ ਐਕਟਿਵਾ ਦਾ PB08DX3554। ਅਸੀਂ ਪੂਰੇ ਵਚਨਬੱਧ ਹਾਂ to reach this case to logical justice. ਪਿਛਲੇ ਵੀ ਜਿਹੜੀ ਵੀ ਇਹਨਾਂ ਦੀ ਕੜੀਆਂ, ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।